ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਕੋਟ ਸੁਖੀਆ। ਕੋਟ ਸੁਖੀਏ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਜਿਸ ਵੀਰ ਦੇ ਕੋਲੇ ਮੈਂ ਮੌਜੂਦ ਆ, ਵਪਾਰ ਦਾ ਵੀਰ ਦਾ ਕੰਮ ਆ ਤੇ ਜਾਨਵਰ ਅੱਜ ਤੁਹਾਡੇ ਲਈ ਦੋ ਆ ਮਿੱਤਰੋ। ਦੋਵਾਂ ਦੇ ਵਿੱਚੋਂ ਇੱਕ ਤੋਕੜ ਗੱਬਣ ਚੈੱਕ ਪਾਸ ਮੱਝ ਹੋਊਗੀ ਤੇ ਇੱਕ ਪਲੂਣ ਝੋਟੀ ਹੋਊਗੀ ਮਿੱਤਰੋ। ਦੋਵਾਂ ਦੇ ਬਾਰੇ ਡਿਟੇਲ ਜਾਣਦੇ ਆ, ਕਰਦੇ ਆ ਗੱਲਬਾਤ। ਆਓ ਮਿਲਦੇ ਆ ਆਪਾਂ ਵੀਰ ਨੂੰ, ਸਾਰੀ ਜਾਣਕਾਰੀ ਲੈਂਦੇ ਆ ਵੱਡੇ ਭਾਈ ਤੋਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ ਜੀ, ਸਭ ਠੀਕ ਠਾਕ ਬਾਈ ਜੀ।
ਸਿਹਤਾਂ ਦੇ ਪਰਿਵਾਰ ਵੀਰੇ? ਅੱਛਾ, ਨਾਮ ਦੱਸੀਏ ਕਿਹੜਾ ਦੀ ਵੀਰੇ ਆਪਣਾ?
ਬਈ ਨਾਂ ਪ੍ਰਦੀਪ ਸਿੰਘ, ਸਨ of Harjinder Singh Jindu.
ਜੀ। ਅੱਛਾ ਵੱਡੇ ਵੀਰੇ, ਦੋ ਜਾਨਵਰ ਅੱਜ ਹਨਾ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਪਹਿਲਾ ਸੂਈ ਸੁੰਦੀ ਹੈ ਬਾਈ?
ਹਾਂ, ਪਹਿਲਾਂ ਫੇਸ ਹੁੰਦੀ ਆ ਬਾਈ।
ਠੀਕ ਹੈ। ਦੰਦੋ ਦੰਦੋ ਕਿਵੇਂ ਆ ਬਾਈ?
ਤੰਦੋ ਬਈ ਆਪਾਂ ਨੇ ਵੇਖੀ ਗਈ ਬਾਈ।
ਠੀਕ ਠੀਕ ਹੈ ਵੀਰੇ। ਉਮਰ ਕਿੰਨੀ ਕੁ ਦੀ ਹੋਊਗੀ ਆਈਡੀਆ?
ਬਈ ਤਿੰਨ ਕੁ ਸਾਲ ਦੀ, ਸਵਾ ਤਿੰਨ ਸਾਲ ਦੀ ਹੋਊਗੀ ਬਾਈ।
ਠੀਕ, ਚੌਗੀ ਛਿੱਗੀ ਹੋਊਗੀ ਫਿਰ ਤਾਂ ਨਾ।
ਹਾਂ ਬਾਈ।
ਹੂੰ ਹੂੰ। ਅੱਛਾ, ਦਿਨ ਕਿੰਨੇ ਲੈ ਜੂਗੀ ਹਜੇ ਬਾਈ?
ਬਈ ਹਫ਼ਤੇ ਦੀ ਕੱਚੀ ਆ ਬਾਈ ਹਜੇ ਇਹ, ਲੈ ਜੂ ਆਰਾਮ ਨਾਲ ਬਾਈ।
ਅੱਛਾ, ਰਹਿ ਜੂਗੀ ਹਫਤਾ ਹਜੇ। ਠੀਕ ਠੀਕ ਹੈ ਬਈ, ਠੀਕ ਹੈ।
ਹਾਂ ਹਾਂ, ਜਮਾਂ ਸਾਫ ਆ ਬਈ ਥੱਲਿਓਂ।
ਥੱਲੋਂ ਥੱਲੋਂ ਚੰਗੀ ਹੈ ਹਨਾ। ਹੂੰ, ਪਤਲੀ ਆ ਝੋਟੀ, ਉਂਝ ਬਰੀਕੀ ਚੰਗੀ ਆ ਸਾਰੀ।
ਹਾਂ ਬਈ, ਬਰੀਕੀ ਚੰਗੀ, ਪਤਲੀ ਦੁੱਧ ਵੀ ਦੇ ਦੂਗੀ, ਪਤਲੀ ਝੋਟੀ ਦੁੱਧ ਦਿੰਦੀ ਆ ਬਈ।
ਹੂੰ ਹੂੰ। ਦੁੱਧ ਵੀ ਦੇ ਦੂ, ਦੇ ਦੂ ਦੇ ਦੂ ਦੁੱਧ।
ਹੂੰ
ਅੱਛਾ, ਕੀ ਰੇਟ ਰੱਖੇਗਾ ਵੀਰੇ ਇਹਦਾ?
ਬਈ ਇਹ ਰੇਟ ਹੈਗਾ ਵਾ ਇੱਕ ਪੈਂਤੀ,
ਨਾ ਦੇਣ ਲੈਣ ਵਾਲੀ ਗੱਲ ਦੱਸ ਦੇ ਯਾਰ।
ਦੇ ਲੈਣ ਵਾਲੀ ਬਈ ਇੱਕ ਤੀਹ ਦੇ ਦਾਂਗੇ ਬਈ।
ਨਹੀਂ ਜਾਇਜ਼ ਜਮਾਂ ਟਿਕਾਣੇ ਦਾ ਤੀਰ ਦੱਸ ਦੇ ਮੈਨੂੰ। ਹਾਂ ਤੇ ਨਾ।
ਕੋਈ ਨਹੀਂ ਬਈ, ਕੋਈ ਬੰਦਾ ਫੋਨ ਲਾਵੇ ਆਪਾਂ ਝੋਟੀ ਦੇ ਕੇ ਤੋਰਾਂਗੇ ਬਈ।
ਨਹੀਂ, ਆਈਡੀਆ ਜਿਹਾ ਦੱਸ ਦੇ ਫਿਰ ਕਿੰਨੇ ਦੀ। ਹਾਂ ਨਾ ਬਾ ਕੱਢੀ ਬਾਹਰੋਂ ਤੋਰੀ ਵੀਰੇ ਮਾੜਾ।
ਅਠਾਈ ਦੀ ਹਾਂ ਨਾ ਹੋ ਜੂਗੀ ਬਈ।
ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਪਹਿਲਣ ਝੋਟੀ ਆ, ਥੱਲੋਂ ਥੱਲੋਂ ਡਾਢੀ ਚੰਗੀ ਆ, ਕਿਉਂਕਿ ਹਜੇ ਝੋਟੀ ਨੇ ਹਫਤਾ ਲੈ ਜਾਣਾ ਤੇ ਹਫਤੇ ਦੇ ਵਿੱਚ ਝੋਟੀ ਨੇ ਖਿੜਨਾ ਚੰਗੀ ਆ, ਕਿਉਂਕਿ ਝੋਟੀ ਦੇ ਵਿੱਚ ਸਾਰੀ ਬਰੀਕੀ ਆ ਨਾ ਜਿਹੜੀ, ਉਹ ਦੁੱਧ ਵਾਲੀ ਆ। ਤੁਸੀਂ ਆਪ ਵੀ ਦੇਖਿਓ, ਜਦੋਂ ਨੂੰ ਦੂਜਾ ਤੀਜਾ ਸੂਏ ਦੇ ਵਿੱਚ ਮੈਂ ਨੇ ਐਂਟਰੀ ਕਰਨੀ ਆ, ਉਦੋਂ ਨੂੰ ਮੈਂ ਥੱਲੋਂ ਵੀ ਜ਼ਬਰਦਸਤ ਬਣ ਜਾਣਾ, ਉੱਤੋਂ ਤਾਂ ਜੋ ਚੀਜ਼ ਹੈਗੀ ਆ। ਬਾਕੀ ਸ਼ਕੀਨੀ ਚੰਗੀ ਆ, ਕੱਟੀ ਦੇ ਵਿੱਚ ਬਰੀਕ ਚੰਗੀ ਆ ਬਾਈ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਨੂੰ ਮਹਿ ਦਾ ਮੁੱਲ ਆ ਜਿਹੜਾ ਉਹ ਡਬਲ ਚੱਲੀ ਜਾਂਦਾ। ਐਤਕੀ ਬਾਕਮਾਲ ਮੁੱਲ ਦੀ ਤਿਆਰੀ ਹੋਈ ਆ ਮਹਿ ਦੀ। ਐਤਕੀ ਬਾਜ਼ਾਰ ਜਿਹੜਾ ਮਹਿ ਨੇ ਫੜਿਆ, ਮੇਰੇ ਹਿਸਾਬ ਦੇ ਨਾਲ ਪਹਿਲਾਂ ਕਦੇ ਨਹੀਂ ਫੜਿਆ ਸੀ ਇੰਨਾ ਬਾਜ਼ਾਰ ਜਿੰਨਾ ਮਹਿ ਨੇ ਐਤਕੀ ਬਾਜ਼ਾਰ ਫੜਿਆ ਹੋਇਆ। ਦੇਖੋ ਕਿਰਾਂ ਦੀ ਮਿੱਤਰੋ, ਐਤਕੀ ਮੈਂ ਬਹੁਤ ਤੇਜ਼ ਚੱਲੀ ਆ।
ਬਈ ਐਤਕੀ ਮੈਂ ਬਹੁਤ ਤੇਜ਼ ਚੱਲੀ ਜਾਂਦੀ ਆ।
ਹੁਣ ਮੈਂ ਦਾ ਬਾਜ਼ਾਰ ਪਊਗਾ, ਕਿਉਂਕਿ ਮੰਡੀਆਂ ਦੇ ਵਿੱਚ ਲਿਖਾਈ ਆ ਜਿਹੜੀ ਉਹ ਸਰਕਾਰੀ ਹੋ ਗਈ, ਚਾਰ ਪੰਜ ਹਾਂ ਪੰਜ ਚਾਰ ਹਜ਼ਾਰ ਰੁਪਈਆ ਲਿਖਾਈ ਹੋ ਗਈ।
ਹਾਂ ਬਈ, ਮਹਿੰਗੀ ਹੋ ਗਈ ਬਈ ਉਹ।
ਹੁਣ ਮੈਂ ਹੂੰ ਹੂੰ ਲੈਣਾ ਉਹੀ ਆ, ਹੁਣ ਪਿੰਡਾਂ 'ਚ ਗਾਹਕ ਚੱਲ ਪਊਗਾ, ਮੰਡੀ ਦਾ ਬਾਜ਼ਾਰ ਬਹਿ ਗਿਆ, ਬਹਿ ਜੂਗਾ ਕਿ ਨਹੀਂ।
ਉਹ ਵੀ ਗੱਲ ਮਾੜੀ ਆ। ਪਹਿਲੀ ਗੱਲ ਉਹ ਵੀ ਅਸੀਂ ਮੰਡੀ ਬਹੁ ਲੈਣਾ ਹੁੰਦਾ ਸੀਗਾ, ਹੁਣ ਲਿਖਾਈ ਕਰਕੇ ਸਾਨੂੰ ਪਿੰਡਾਂ ਬਹੁਤ ਮਹਿੰਗਾ ਮਿਲਦਾ ਅੱਗੇ ਹੀ। ਹਾਂ
ਅੱਛਾ, ਜਿਹੜੀ ਦੋ ਨੰਬਰ ਤੇ ਮੈਂ ਆ ਬਾਈ
ਇਹ ਬਈ ਚਾਰਾਂ ਮਹੀਨਿਆਂ ਦੀ ਗੱਭਣ ਆ ਬਈ, ਛੇ ਕਿਲੋ ਦੁੱਧ ਤਿਆਰ ਆ ਬਈ।
ਜੀ, ਛੇ ਕਿਲੋ ਦੁੱਧ ਤਿਆਰ ਹੈ।
ਹਾਂ ਬਈ।
ਠੀਕ ਆ ਵੀਰੇ। ਤੇ ਚੈੱਕ ਪਾਸ ਆ ਵੀਰੇ?
ਬਈ ਚੈੱਕ ਕਰਾ ਕੇ ਲੈ ਕੇ, ਮੇਰੀ ਚੈੱਕ ਕਰਾਈ ਆ, ਚੈੱਕ ਕਰਾ ਕੇ ਲੈ ਕੇ ਜਾਵੇ ਬਈ।
ਤੇ ਮਿਲਦੀ ਮੁਲਦੀ ਕਿਵੇਂ ਆ ਬ੍ਰਦਰ?
ਪਹਾੜੇ ਤੇ ਮਿਲਦੀ ਆ ਬਈ।
ਅੱਛਾ, ਇੱਕ ਥਣ ਛੋਟਾ ਜਿਹਾ ਦਿਖਾਉਂਦੀ ਉਨੀ ਕੀ ਕੋਈ ਦੁੱਧ ਦਾ ਫਰਕ?
ਬਈ ਕੋਈ ਫਰਕ ਨਹੀਂਗਾ ਵੀ ਉਹ ਛੋਟਾ ਵਿਖਾਉਂਦੀ ਆ ਉਹ, ਚੋਕ ਲੈ ਗਿਆ ਬੰਦਾ ਦੋ ਟਾਈਮ।
ਉਂਝ ਹੀ ਛੋਟਾ ਵਿਖਾਉਂਦੀ ਆ।
ਇੱਕ ਬਈ ਗੱਲ ਹੋਰ ਆ, ਆਪਾਂ ਜਿਹੜੀ ਪਹਿਲਾਂ ਵੀਡੀਓ ਪਾਈ ਮੱਝ ਦੀ, ਆਪਾਂ ਜੋਨੇ ਧਾਰਾਂ ਸੱਤ ਵਜੇ, ਬੰਦੇ ਦਸ ਵਜੇ ਆ ਗਏ, ਕਹਿੰਦੇ ਹੁਣ ਹੁਣੇ ਸਾਨੂੰ ਪਾਸ ਕਰਾ।
ਹੂੰ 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 ਹੂੰ।
ਮੱਝ ਪਸਮੀ ਨਹੀਂ ਗਈ, ਬੰਦਾ ਚੋਂਦੇ ਟਾਈਮ ਆਵੇ ਜੇ ਕਿ ਮੱਝ ਲੈਣੀ ਆ ਤਾਂ।
ਹਾਂ ਸਹੀ ਹੈ ਵੀਰੇ, ਮਤਲਬ ਗਲਤ ਹੋ ਜਾਂਦਾ ਫਿਰ ਕੰਮ। ਹਾਂ ਹੂੰ।
ਹਾਂ
ਅੱਛਾ, ਨੰਬਰ ਆ ਵੀਰੇ ਆਪਣਾ ਕਿੰਨਾ ਬਾਈ?
ਨੰਬਰ ਵੀ ਪਚੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ, ਪਚੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ।
ਜੀ। ਇੱਕ ਵਾਰੀ ਹੋਰ ਬੋਲ ਦੇ ਵੀਰੇ। ਠੀਕ ਹੈ, ਇਹਨੂੰ ਤੋਰੀ ਮੜਾ ਖੋਲੀ ਮੈਂ ਇਹਨੂੰ ਵੀਰੇ। ਲੈ ਮਿੱਤਰੋ, ਚਾਰਾਂ ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ, ਤੁਸੀਂ ਚੈੱਕ ਕਰਵਾ ਕੇ ਜਾਣੀ ਆ, ਕਿਉਂਕਿ ਘਰ ਤੋਂ ਬਾਹਰ ਹੋਏ ਪਸ਼ੂ ਦੀ ਕੋਈ ਵੀ ਚੈਨਲ ਦੇ ਦੁਆਰਾ ਗਾਰੰਟੀ ਨਹੀਂ ਲਈ ਜਾਊਗੀ। ਇਹ ਪਹਿਲਾਂ ਗੱਲ ਹੁੰਦੀ ਹੈ ਮਿੱਤਰੋ, ਜਿਹੜਾ ਪਸ਼ੂ ਸੋਇਆ ਵਾ ਉਹਨੂੰ ਤੁਸੀਂ ਚੋਣਾ ਵਾ। ਅਸੀਂ ਤਸਵੀਰ ਵਿਖਾ ਸਕਦੇ ਆ, ਤਕਦੀਰ ਨਹੀਂ ਵਿਖਾ ਸਕਦੇ, ਉਹ ਤਕਦੀਰ ਤੁਹਾਡੀ ਹੋਣੀ ਆ ਮਿੱਤਰੋ। ਦੇਖ ਸਕਦੇ ਆ ਤੁਸੀਂ ਥੱਲੋਂ ਡਾਢੀ ਚੰਗੀ ਮੈਂ ਬਣਨਾ, ਜਦੋਂ ਉਹਨੂੰ ਤਿਆਰੀ ਕਰਨੀ ਆ, ਜਿਹੜੀ ਬਾਜ਼ਾਰ ਜਿਹੜੀ ਰੁੱਤ ਦੇ ਵਿੱਚ ਸੂਣਾ ਵਾ, ਉਦੋਂ ਨੂੰ ਇਹਨੇ ਚੰਗੀ ਤਿਆਰ ਹੋ ਜਾਣਾ। ਕੀ ਰੇਟ ਰਹੂਗਾ ਵੀਰੇ ਇਹਦਾ?
ਬਈ ਰੇਟ ਰਹੂਗਾ ਪਝੱਤਰ ਹਜ਼ਾਰ ਰੁਪਈਆ ਬਈ।
ਦੇਣੀ ਕਿੰਨੇ ਦੀ ਆ ਜਸ ਤੈਨੂੰ? ਹਾਂ ਤੇ ਨਾ।
ਯਾਰ ਤੈਨੂੰ ਬਹੱਤਰ ਹਜ਼ਾਰ ਦਾ ਬਈ ਹੱਥ ਰੱਸੇ ਫੜਾਉਣਾ ਆਪਾਂ ਬਈ।
ਠੀਕ ਹੈ ਵੀਰੇ, ਓਕੇ।
ਹਾਂ।
ਲੈ ਵੀ ਮਿੱਤਰੋ, ਬਹੱਤਰ ਹਜ਼ਾਰ ਦਾ ਬਾਈ ਹੁਣੀਆਂ ਦੇ ਰੱਸਾ ਫੜਾਉਣਾ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ।